ਕੱਲ ਜੀ ਅਸੀਂ ਰੋਪੜ ਤੋਂ ਸਤਲੁਜ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਵਧੀਆ ਵਿਊ ਆ, ਦਿਲ ਖਿੱਚਵਾਂ ਸਤਲੁਜ ਰੋਪੜ, ਨਾਲ ਪਹਾੜ, ਸਾਰਾ ਕੁਝ।
ਤੇਰੀ ਭਗਤ ਭੰਡਾਰ ਜੀ ਕਰੇ ਬੇਅੰਤ ਬੇਅੰਤਾ। ਤੇਰੇ ਭਗਤ ਸਾਲਾਹਣ, ਤੂੰ ਹੀ ਹੈ ਨਾਨਕ ਅਨੇਕ ਅਨੰਤਾ। ਤੇਰੀ ਅਨੇਕ ਕਰਹਿ ਪੁਜਾਰੀ, ਤਬ ਪ੍ਰਭ ਹਰਿ ਕਰ ਬੇਅੰਤਾ। ਤੇਰੇ ਨੇਕ ਤੇਰੇ ਨੇਕ।
ਲੋ ਜੀ, ਕਰੋ ਜੀ ਦਰਸ਼ਨ Gurudwara Tibbi Sahib ਦੇ, ਜੋ ਕਿ ਰੂਪਨਗਰ ਸ਼ਹਿਰ ਦੇ ਵਿੱਚ ਸਥਿਤ ਹੈ। ਬਹੁਤ ਸੋਹਣਾ ਵਿਊ ਆ। ਇਹ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਕਾਫੀ ਉਚਾਈ ਤੇ ਹੈ। ਵਿਊ ਬੜਾ ਸੋਹਣਾ ਹੈ ਇਸ ਗੁਰਦੁਆਰੇ ਦਾ। ਇਹ ਪੁਰਾਣਾ ਖੂਹ।
ਸਨਸੈਟ ਦੇਖੋ ਜੀ, Gurudwara Tibbi Sahib ਤੋਂ ਸੂਰਜ ਛੁਪ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਹੈ, ਬਹੁਤ ਹੀ ਅਲਟੀਮੇਟ। ਸੋ ਆਲਮੋਸਟ ਸੂਰਜ ਡੁੱਬ ਚੁੱਕਾ ਹੈ। ਬਹੁਤ ਵਧੀਆ ਵਿਊ ਸੀ।